ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਗੱਲਬਾਤ ਤੇ। ਸੰਗਤ ਜੀ, ਕਦੇ ਗੁਰਦੁਆਰੇ ਬੈਠਿਆਂ, ਕਦੇ ਕੀਰਤਨ ਸੁਣਦਿਆਂ ਜਾਂ ਕਦੇ ਇਤਿਹਾਸ ਦੇ ਪੰਨੇ ਫਰੋਲਦਿਆਂ ਕੀ ਤੁਹਾਡੇ ਮਨ ਵਿੱਚ ਕਦੇ ਇੱਕ ਡੂੰਘਾ ਸਵਾਲ ਉੱਠਿਆ ਹੈ? ਇੱਕ ਅਜਿਹਾ ਸਵਾਲ ਜੋ ਸਾਨੂੰ ਸੋਚਣ ਤੇ ਮਜਬੂਰ ਕਰ ਦਿੰਦਾ ਹੈ ਕਿ ਸਾਡੇ 10 ਗੁਰੂ, 10 ਪਾਤਸ਼ਾਹੀਆਂ, ਇੱਕ ਹੀ ਜੋਤ ਦੇ ਰੂਪ, ਪਰ ਫਿਰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਾਣੀ ਸਿਰਫ ਕੁਝ ਗੁਰੂ ਸਾਹਿਬਾਨ ਦੀ ਹੀ ਕਿਉਂ ਦਰਜ ਹੈ? ਬਾਕੀ ਗੁਰੂ ਸਾਹਿਬਾਨ ਨੇ ਬਾਣੀ ਕਿਉਂ ਨਹੀਂ ਉਚਾਰੀ? ਜਾਂ ਜੇ ਉਚਾਰੀ ਤਾਂ ਉਹ ਸਾਡੇ ਪਾਵਨ ਗ੍ਰੰਥ ਦਾ ਹਿੱਸਾ ਕਿਉਂ ਨਹੀਂ ਬਣੀ? ਇਹ ਕੋਈ ਮਾਮੂਲੀ ਸਵਾਲ ਨਹੀਂ, ਬਲਕਿ ਇੱਕ ਅਜਿਹੀ ਗੱਲਬਾਤ ਹੈ ਜੋ ਸਾਨੂੰ ਸਾਡੇ ਇਤਿਹਾਸ ਅਤੇ ਵਿਰਸੇ ਦੀਆਂ ਡੂੰਘਾਈਆਂ ਵਿੱਚ ਲੈ ਜਾਂਦੀ ਹੈ। ਤਾਂ ਆਓ, ਅੱਜ ਦੀ ਇਸ ਗੱਲਬਾਤ ਵਿੱਚ ਅਸੀਂ ਇਸੇ ਰਹੱਸ ਤੋਂ ਪਰਦਾ ਚੁੱਕਣ ਦੀ ਕੋਸ਼ਿਸ਼ ਕਰੀਏ। ਬਣੇ ਰਹੋ ਸਾਡੇ ਨਾਲ ਅੰਤ ਤੱਕ, ਕਿਉਂਕਿ ਇਹ ਸਫ਼ਰ ਬਹੁਤ ਹੀ ਜਾਣਕਾਰੀ ਭਰਪੂਰ ਅਤੇ ਦਿਲਚਸਪ ਹੋਣ ਵਾਲਾ ਹੈ। ਭਾਗ 1, ਜਿਨ੍ਹਾਂ ਗੁਰੂ ਸਾਹਿਬਾਨ ਦੀ ਬਾਣੀ ਦਰਜ ਹੈ। ਸਭ ਤੋਂ ਪਹਿਲਾਂ ਆਪਣੀ ਗੱਲਬਾਤ ਨੂੰ ਅੱਗੇ ਵਧਾਉਣ ਲਈ ਆਓ ਸਪਸ਼ਟ ਕਰੀਏ ਕਿ ਕਿਹੜੇ ਗੁਰੂ ਸਾਹਿਬਾਨ ਦੀ ਬਾਣੀ ਜੁਗੋ-ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸੁਸ਼ੋਭਿਤ ਹੈ। ਇਹ ਬਾਣੀ ਸਿਰਫ ਸ਼ਬਦਾਂ ਦਾ ਸੰਗ੍ਰਹਿ ਨਹੀਂ, ਬਲਕਿ ਸਾਡੀ ਰੂਹ ਦੀ ਖੁਰਾਕ ਅਤੇ ਸਾਡੇ ਜੀਵਨ ਦਾ ਮਾਰਗਦਰਸ਼ਕ ਹੈ। ਇਸ ਪਵਿੱਤਰ ਗ੍ਰੰਥ ਵਿੱਚ 6 ਗੁਰੂ ਸਾਹਿਬਾਨ ਦੀ ਬਾਣੀ ਦਰਜ ਹੈ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ, ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ, ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ। ਭਾਗ 2, ਜਿਨ੍ਹਾਂ ਗੁਰੂ ਸਾਹਿਬਾਨ ਦੀ ਬਾਣੀ ਦਰਜ ਨਹੀਂ, ਕਾਰਨ। ਹੁਣ ਅਸੀਂ ਆਪਣੀ ਗੱਲਬਾਤ ਦੇ ਮੁੱਖ ਵਿਸ਼ੇ ਤੇ ਆਉਂਦੇ ਹਾਂ। ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਿਰਾਏ ਸਾਹਿਬ ਜੀ, ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਦਰਜ ਕਿਉਂ ਨਹੀਂ ਹੈ? ਇਹਨਾਂ ਗੁਰੂਆਂ ਦਾ ਯੋਗਦਾਨ ਕਿਸੇ ਤੋਂ ਘੱਟ ਨਹੀਂ ਸੀ, ਪਰ ਉਹਨਾਂ ਦੇ ਯੋਗਦਾਨ ਦਾ ਤਰੀਕਾ ਵੱਖਰਾ ਸੀ, ਜੋ ਉਸ ਸਮੇਂ ਦੀ ਲੋੜ ਸੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਮੀਰੀ ਪੀਰੀ ਦੇ ਮਾਲਕ। ਸੋਚੋ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਸਿੱਖ ਕੌਮ ਕਿਸ ਦੌਰ ਵਿੱਚੋਂ ਗੁਜ਼ਰ ਰਹੀ ਹੋਵੇਗੀ। ਹੁਣ ਸਿਰਫ ਭਗਤੀ ਨਾਲ ਕੰਮ ਨਹੀਂ ਸੀ ਚੱਲਣਾ, ਧਰਮ ਦੀ ਰੱਖਿਆ ਲਈ ਸ਼ਕਤੀ ਦੀ ਲੋੜ ਸੀ। ਇਸੇ ਲਈ ਛੇਵੇਂ ਪਾਤਸ਼ਾਹ ਨੇ ਮੀਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ। ਮੀਰੀ ਯਾਨੀ ਦੁਨਿਆਵੀ ਤਾਕਤ ਅਤੇ ਪੀਰੀ ਯਾਨੀ ਰੂਹਾਨੀ ਸੱਚਾਈ। ਉਹਨਾਂ ਨੇ ਸਿੱਖਾਂ ਨੂੰ ਸੰਤ ਸਿਪਾਹੀ ਬਣਾਇਆ। ਉਹਨਾਂ ਦਾ ਜੀਵਨ ਜੰਗ ਦੇ ਮੈਦਾਨਾਂ ਵਿੱਚ ਅਤੇ ਕੌਮ ਨੂੰ ਸੰਗਠਿਤ ਕਰਨ ਵਿੱਚ ਬੀਤਿਆ। ਉਹਨਾਂ ਨੇ ਬਾਣੀ ਲਿਖੀ ਨਹੀਂ, ਬਲਕਿ ਉਹ ਗੁਰੂ ਨਾਨਕ ਦੀ ਬਾਣੀ ਨੂੰ ਜੀ ਕੇ ਦਿਖਾ ਰਹੇ ਸਨ।
ਉਹਨਾਂ ਦਾ ਜੀਵਨ ਹੀ ਇੱਕ ਸੰਦੇਸ਼ ਸੀ। ਸ੍ਰੀ ਗੁਰੂ ਹਰਿਰਾਏ ਸਾਹਿਬ ਜੀ, ਕੁਦਰਤ ਦੇ ਰਖਵਾਲੇ ਸੱਤਵੇਂ ਪਾਤਸ਼ਾਹ, ਬਹੁਤ ਹੀ ਸ਼ਾਂਤ ਅਤੇ ਦਿਆਲੂ ਸੁਭਾਅ ਦੇ ਸਨ। ਉਹਨਾਂ ਨੇ ਸਾਨੂੰ ਸਿਖਾਇਆ ਕਿ ਗੁਰੂ ਦਾ ਸਿੱਖ ਸਿਰਫ ਇਨਸਾਨਾਂ ਨਾਲ ਹੀ ਨਹੀਂ, ਬਲਕਿ ਕੁਦਰਤ, ਜਾਨਵਰਾਂ ਅਤੇ ਪੌਦਿਆਂ ਨਾਲ ਵੀ ਪ੍ਰੇਮ ਕਰਦਾ ਹੈ। ਕਿਹਾ ਜਾਂਦਾ ਹੈ ਕਿ ਉਹਨਾਂ ਦੇ ਬਾਗ ਵਿੱਚ ਜੇ ਕੋਈ ਫੁੱਲ ਵੀ ਟੁੱਟ ਜਾਂਦਾ ਤਾਂ ਉਹਨਾਂ ਨੂੰ ਦੁੱਖ ਹੁੰਦਾ। ਉਹਨਾਂ ਨੇ ਕੀਰਤਪੁਰ ਸਾਹਿਬ ਵਿਖੇ ਇੱਕ ਵੱਡਾ ਦਵਾਖਾਨਾ ਖੋਲ੍ਹਿਆ, ਜਿੱਥੇ ਹਰ ਕਿਸੇ ਦਾ, ਭਾਵੇਂ ਉਹ ਦੋਸਤ ਹੋਵੇ ਜਾਂ ਦੁਸ਼ਮਣ, ਮੁਫਤ ਇਲਾਜ ਕੀਤਾ ਜਾਂਦਾ ਸੀ। ਉਹਨਾਂ ਨੇ ਸੇਵਾ ਅਤੇ ਦਇਆ ਦੇ ਸਿਧਾਂਤ ਨੂੰ ਜੀਵਨ ਵਿੱਚ ਧਾਰ ਕੇ ਸਿਖਾਇਆ। ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ, ਬਾਲਾ ਪ੍ਰੀਤਮ ਅੱਠਵੇਂ ਪਾਤਸ਼ਾਹ ਨੇ ਬਹੁਤ ਛੋਟੀ ਉਮਰ ਵਿੱਚ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸੰਭਾਲੀ। ਜਦੋਂ ਦਿੱਲੀ ਵਿੱਚ ਚੇਚਕ ਦੀ ਮਹਾਮਾਰੀ ਫੈਲੀ, ਤਾਂ ਇਹ ਬਾਲ ਗੁਰੂ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਲੋਕਾਂ ਦੀ ਸੇਵਾ ਵਿੱਚ ਜੁਟ ਗਏ। ਉਹਨਾਂ ਨੇ ਲੋਕਾਂ ਦੇ ਦੁੱਖ ਆਪਣੇ ਉੱਤੇ ਲੈ ਲਏ ਅਤੇ ਸਿਰਫ 8 ਸਾਲ ਦੀ ਉਮਰ ਵਿੱਚ ਜੋਤੀ ਜੋਤ ਸਮਾ ਗਏ। ਇੰਨੀ ਛੋਟੀ ਉਮਰ ਵਿੱਚ ਸੇਵਾ ਅਤੇ ਬਲੀਦਾਨ ਦੀ ਜੋ ਮਿਸਾਲ ਉਹਨਾਂ ਨੇ ਕਾਇਮ ਕੀਤੀ, ਉਹ ਸਦੀਆਂ ਤੱਕ ਯਾਦ ਰੱਖੀ ਜਾਵੇਗੀ। ਗੁਰੂ ਗੋਬਿੰਦ ਸਿੰਘ ਜੀ, ਸ਼ਬਦ ਦੀ ਬਹਿਸ ਅਤੇ ਕਰਮ ਦੀ ਗਵਾਹੀ। ਹੁਣ ਆਉਂਦੇ ਹਾਂ ਉਸ ਖਾਸ ਵਿਸ਼ੇ ਤੇ ਜਿਸ ਬਾਰੇ ਸਭ ਤੋਂ ਵੱਧ ਚਰਚਾ ਅਤੇ ਬਹਿਸ ਹੁੰਦੀ ਹੈ, ਕੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕੋਈ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ? ਆਓ ਇਸ ਗੁੰਝਲਦਾਰ ਵਿਸ਼ੇ ਨੂੰ ਖੋਲ੍ਹ ਕੇ ਸਮਝੀਏ। ਪ੍ਰਚਲਿਤ ਕਹਾਣੀ ਅਤੇ Mahalla 10 ਦਾ ਦਾਅਵਾ। ਇੱਕ ਬਹੁਤ ਪ੍ਰਚਲਿਤ ਕਹਾਣੀ ਅਨੁਸਾਰ ਜਦੋਂ ਗੁਰੂ ਤੇਗ ਬਹਾਦਰ ਜੀ ਦਿੱਲੀ ਵਿੱਚ ਕੈਦ ਸਨ, ਤਾਂ ਉਹਨਾਂ ਨੇ ਆਪਣੇ ਪੁੱਤਰ ਗੋਬਿੰਦ ਰਾਏ ਨੂੰ ਇੱਕ ਸ਼ਲੋਕ ਭੇਜਿਆ: ਬਲੂ ਛੁਟਕਿਓ ਬੰਧਨ ਪਰੇ ਕਛੂ ਨ ਹੋਤ ਉਪਾਏ, ਕਉ ਨਾਨਕ ਅਬ ਓਟ ਹਰੀ ਗਜ ਜਿਉ ਹੋਵੋ ਸਹਾਇ। ਇਸ ਦੇ ਜਵਾਬ ਵਿੱਚ ਕਿਹਾ ਜਾਂਦਾ ਹੈ ਕਿ ਬਾਲਕ ਗੋਬਿੰਦ ਰਾਏ ਜੀ ਨੇ ਸ਼ਲੋਕ ਨੰਬਰ 54 ਲਿਖ ਕੇ ਭੇਜਿਆ: ਬਲੂ ਹੋਆ ਬੰਧਨ ਛੁਟੇ ਸਭੂ ਕਿਛੂ ਹੋਤ ਉਪਾਏ, ਨਾਨਕ ਸਭੂ ਕਿਛੂ ਤੁਮਰੇ ਹਾਥ ਮੈਂ ਤੁਮ ਹੀ ਹੋਤ ਸਹਾਇ। ਕੁਝ ਪੁਰਾਣੇ ਹੱਥਲਿਖਤ ਸਰੂਪਾਂ ਦੇ ਆਧਾਰ ਤੇ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਇਸ ਦੂਜੇ ਸ਼ਲੋਕ ਦੇ ਨਾਲ Mahalla 10 ਲਿਖਿਆ ਹੋਇਆ ਸੀ। ਇਤਿਹਾਸਕ ਸੱਚਾਈ ਅਤੇ ਵਿਦਵਾਨਾਂ ਦੀ ਖੋਜ। ਪਰ ਜਦੋਂ ਅਸੀਂ ਇਸ ਦਾਅਵੇ ਨੂੰ ਇਤਿਹਾਸਕ ਅਤੇ ਵਿਦਵਾਨੀ ਪੱਖ ਤੋਂ ਵੇਖਦੇ ਹਾਂ, ਤਾਂ ਸਥਿਤੀ ਸਪਸ਼ਟ ਨਹੀਂ ਰਹਿੰਦੀ। ਪ੍ਰਮਾਣਿਤ ਸਰੂਪ। ਸਭ ਤੋਂ ਪਹਿਲਾਂ ਅਤੇ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਜੋਕੇ ਪ੍ਰਮਾਣਿਤ ਸਰੂਪ ਵਿੱਚ ਸਾਨੂੰ ਕਿਤੇ ਵੀ Mahalla 10 ਲਿਖਿਆ ਨਹੀਂ ਮਿਲਦਾ।
ਹੱਥ ਲਿਖਤਾਂ ਤੇ ਸਵਾਲ। ਜਿਹੜੀਆਂ ਹੱਥ ਲਿਖਤਾਂ ਦਾ ਹਵਾਲਾ ਦਿੱਤਾ ਜਾਂਦਾ ਹੈ, ਜਿਵੇਂ ਸ਼ਹੀਦ ਬਾਬਾ ਦੀਪ ਸਿੰਘ ਜੀ ਨਾਲ ਸੰਬੰਧਤ, ਉਹਨਾਂ ਤੇ ਵੀ ਵਿਦਵਾਨਾਂ ਨੇ ਕਈ ਸਵਾਲ ਚੁੱਕੇ ਹਨ। ਸਵਰਗੀ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਵਰਗੇ ਵਿਦਵਾਨਾਂ ਨੇ ਖੁਦ ਇਹਨਾਂ ਸਰੂਪਾਂ ਦਾ ਅਧਿਐਨ ਕਰਕੇ ਉਹਨਾਂ ਵਿੱਚ ਕਈ ਗਲਤੀਆਂ ਅਤੇ ਲਿਖਤ ਵਿੱਚ ਅੰਤਰ ਨੂੰ ਨੋਟ ਕੀਤਾ ਸੀ। ਇਸ ਲਈ ਇਹਨਾਂ ਦੇ ਆਧਾਰ ਤੇ ਕੋਈ ਪੱਕਾ ਸਿੱਟਾ ਨਹੀਂ ਕੱਢਿਆ ਜਾ ਸਕਦਾ। ਕਰਮ ਦੀ ਗਵਾਹੀ ਜੋ ਲਿਖਤ ਤੋਂ ਵੀ ਮਹਾਨ ਹੈ। ਪਰ ਇੱਥੇ ਸਾਨੂੰ ਸਾਰਿਆਂ ਨੂੰ ਇਸ ਸ਼ਬਦ ਦੀ ਬਹਿਸ ਤੋਂ ਉੱਪਰ ਉੱਠ ਕੇ ਇੱਕ ਬਹੁਤ ਵੱਡੀ ਅਤੇ ਡੂੰਘੀ ਗੱਲ ਸਮਝਣ ਦੀ ਲੋੜ ਹੈ। ਉਹਨਾਂ ਦਾ ਆਪਣਾ ਜੀਵਨ ਅਤੇ ਉਹਨਾਂ ਦੇ ਕਰਮ ਮਨੁੱਖਤਾ ਲਈ ਸਭ ਤੋਂ ਵੱਡਾ ਅਤੇ ਜਿਉਂਦਾ ਜਾਗਦਾ ਸੰਦੇਸ਼ ਹਨ। ਉਹਨਾਂ ਨੇ ਸਾਨੂੰ ਸਿਰਫ ਸ਼ਬਦਾਂ ਰਾਹੀਂ ਨਹੀਂ, ਸਗੋਂ ਆਪਣਾ ਸਰਬੰਸ ਵਾਰ ਕੇ ਸਿਖਾਇਆ ਹੈ। ਜ਼ਰਾ ਸੋਚੋ, ਆਪਣੇ ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ, ਮਾਤਾ ਗੁਜਰੀ ਜੀ ਦਾ ਠੰਡੇ ਬੁਰਜ ਵਿੱਚ ਦਿੱਤਾ ਬਲੀਦਾਨ ਅਤੇ ਖੁਦ ਆਪਣੇ ਪਿਤਾ ਨੂੰ ਧਰਮ ਦੀ ਰੱਖਿਆ ਲਈ ਸ਼ਹੀਦ ਹੋਣ ਵਾਸਤੇ ਦਿੱਲੀ ਤੋਰਨਾ, ਇਹ ਕੋਈ ਮਾਮੂਲੀ ਕੁਰਬਾਨੀਆਂ ਨਹੀਂ ਹਨ। ਇਸ ਤੋਂ ਵੀ ਵੱਧ 1699 ਦੀ ਵਿਸਾਖੀ ਤੇ ਅੰਮ੍ਰਿਤ ਦੀ ਦਾਤ ਬਖਸ਼ ਕੇ ਅਤੇ ਖਾਲਸਾ ਪੰਥ ਦੀ ਸਿਰਜਣਾ ਕਰਕੇ ਉਹਨਾਂ ਨੇ ਇੱਕ ਅਜਿਹੀ ਕ੍ਰਾਂਤੀ ਲਿਆਂਦੀ ਜਿਸ ਨੇ ਦਬੇ ਕੁਚਲੇ ਲੋਕਾਂ ਨੂੰ ਸ਼ੇਰ ਬਣਾ ਦਿੱਤਾ। ਇਹ ਕੁਰਬਾਨੀਆਂ ਅਤੇ ਕਾਰਜ ਮਨੁੱਖਤਾ ਦੇ ਇਤਿਹਾਸ ਵਿੱਚ ਇੱਕ ਅਜਿਹਾ ਪਾਠ ਹਨ ਜਿਸ ਦੀ ਮਿਸਾਲ ਹੋਰ ਕਿਤੇ ਵੀ ਵੇਖਣ ਨੂੰ ਨਹੀਂ ਮਿਲਦੀ। ਇਹ ਖੁਦ ਵਿੱਚ ਇੱਕ ਅਜਿਹੀ ਜਿਉਂਦੀ ਜਾਗਦੀ ਗੁਰਬਾਣੀ ਹੈ ਜੋ ਕਿਸੇ ਵੀ ਲਿਖਤ ਤੋਂ ਕਿਤੇ ਵੱਧ ਕੇ ਹੈ। ਹਾਂ, ਇਹ ਸੱਚ ਹੈ ਕਿ ਨਿਹੰਗ ਸਿੰਘਾਂ ਅਤੇ ਹੋਰ ਸੰਪਰਦਾਵਾਂ ਅਨੁਸਾਰ ਗੁਰੂ ਸਾਹਿਬ ਦੀ ਬਾਣੀ ਸ੍ਰੀ ਦਸਮ ਗ੍ਰੰਥ ਅਤੇ ਸਰਬਲੋਹ ਗ੍ਰੰਥ ਵਿੱਚ ਮੌਜੂਦ ਹੈ, ਪਰ ਇਹ ਵੀ ਇੱਕ ਵੱਖਰੀ ਅਤੇ ਡੂੰਘੀ ਵਿਚਾਰ ਚਰਚਾ ਦਾ ਵਿਸ਼ਾ ਹੈ। ਪਰ ਜਿੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਹੈ, ਸਾਨੂੰ ਆਪਣਾ ਧਿਆਨ ਇਸ ਬਹਿਸ ਵਿੱਚ ਉਲਝਾਉਣ ਦੀ ਬਜਾਏ ਦਸਮ ਪਿਤਾ ਦੇ ਜੀਵਨ ਰੂਪੀ ਮਹਾਨ ਸੰਦੇਸ਼ ਨੂੰ ਸਮਝਣ ਅਤੇ ਕਮਾਉਣ ਤੇ ਲਗਾਉਣਾ ਚਾਹੀਦਾ ਹੈ। ਭਾਗ 3, ਇੱਕ ਵੱਡਾ ਇਤਿਹਾਸਕ ਕਾਰਨ, Nakli Bani ਦਾ ਖਤਰਾ। ਇਹਨਾਂ ਸਭ ਕਾਰਨਾਂ ਤੋਂ ਇਲਾਵਾ ਇੱਕ ਬਹੁਤ ਵੱਡਾ ਕਾਰਨ ਸੀ ਜਿਸ ਨੇ ਇਤਿਹਾਸ ਦੀ ਦਿਸ਼ਾ ਹੀ ਬਦਲ ਦਿੱਤੀ। ਉਹ ਸੀ Nakli Bani ਦਾ ਖਤਰਾ। ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾ Prithi Chand ਨੂੰ ਗੁਰਗੱਦੀ ਨਾ ਮਿਲਣ ਦਾ ਬਹੁਤ ਦੁੱਖ ਸੀ। ਈਰਖਾ ਵਿੱਚ ਉਸਨੇ ਅਤੇ ਉਸਦੇ ਪੁੱਤਰ ਮਿਹਰਬਾਨ ਨੇ ਗੁਰੂਘਰ ਦੇ ਬਰਾਬਰ ਆਪਣੀ ਵੱਖਰੀ ਗੱਦੀ ਚਲਾਉਣੀ ਸ਼ੁਰੂ ਕਰ ਦਿੱਤੀ। ਸਭ ਤੋਂ ਖਤਰਨਾਕ ਗੱਲ ਇਹ ਸੀ ਕਿ ਉਹਨਾਂ ਨੇ ਸੰਗਤ ਨੂੰ ਭਰਮਾਉਣ ਲਈ ਨਾਨਕ ਦੀ ਮੋਹਰ ਹੇਠ ਆਪਣੀਆਂ ਕਵਿਤਾਵਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਉਹਨਾਂ ਨੂੰ ਮਹਿਲਾ 6 ਅਤੇ ਮਹਿਲਾ 7 ਕਹਿ ਕੇ ਪ੍ਰਚਾਰਨਾ ਸ਼ੁਰੂ ਕਰ ਦਿੱਤਾ। ਜ਼ਰਾ ਸੋਚੋ, ਜੇ ਉਸ ਸਮੇਂ ਛੇਵੇਂ, ਸੱਤਵੇਂ ਅਤੇ ਅੱਠਵੇਂ ਗੁਰੂ ਵੀ ਆਪਣੀ ਬਾਣੀ ਰਚਦੇ ਤਾਂ ਆਮ ਸਿੱਖ ਲਈ ਅਸਲੀ ਅਤੇ Nakli Bani ਵਿੱਚ ਫਰਕ ਕਰਨਾ ਕਿੰਨਾ ਔਖਾ ਹੋ ਜਾਂਦਾ।
ਇਸ ਵੱਡੇ ਭੁਲੇਖੇ ਤੋਂ ਕੌਮ ਨੂੰ ਬਚਾਉਣ ਲਈ ਅਤੇ ਗੁਰਬਾਣੀ ਦੀ ਪਵਿੱਤਰਤਾ ਨੂੰ 100% ਸ਼ੁੱਧ ਰੱਖਣ ਲਈ ਗੁਰੂ ਸਾਹਿਬਾਨ ਨੇ ਬਾਣੀ ਨਾ ਰਚਣ ਦਾ ਦੂਰ ਅੰਦੇਸ਼ੀ ਵਾਲਾ ਫੈਸਲਾ ਲਿਆ। ਭਾਗ 4। ਕੀ ਮੁੰਦਾਵਣੀ ਇੱਕ ਅੰਤਿਮ ਮੋਹਰ ਹੈ? ਕਈ ਵਾਰ ਇਹ ਦਲੀਲ ਦਿੱਤੀ ਜਾਂਦੀ ਹੈ ਕਿ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਤ ਵਿੱਚ ਮੁੰਦਾਵਣੀ ਦੀ ਰਚਨਾ ਕਰਕੇ ਇਸ ਤੇ ਇੱਕ ਮੋਹਰ ਲਗਾ ਦਿੱਤੀ ਸੀ। ਪਰ ਮੁੰਦਾਵਣੀ ਦਾ ਅਸਲ ਅਰਥ ਹੈ ਬੁਝਾਰਤ ਜਾਂ ਅੰਤਿਕਾ। ਜੇ ਇਹ ਪੱਕੀ ਮੋਹਰ ਹੁੰਦੀ ਤਾਂ ਇਸ ਤੋਂ ਬਾਅਦ ਗੁਰੂ ਸਾਹਿਬ ਦਾ ਆਪਣਾ ਸ਼ਲੋਕ ਨਾ ਆਉਂਦਾ। ਸੱਚ ਤਾਂ ਇਹ ਹੈ ਕਿ ਇਤਿਹਾਸ ਅਨੁਸਾਰ ਪੰਜਵੇਂ ਪਾਤਸ਼ਾਹ ਨੇ ਗ੍ਰੰਥ ਸਾਹਿਬ ਵਿੱਚ ਅਗਲੇ ਗੁਰੂਆਂ ਲਈ ਖਾਲੀ ਪੰਨੇ ਵੀ ਛੱਡੇ ਸਨ, ਜਿੱਥੇ ਬਾਅਦ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਦਰਜ ਕੀਤੀ ਗਈ। ਸਿੱਟਾ ਅਤੇ ਅੰਤਿਮ ਵਿਚਾਰ। ਸੰਗਤ ਜੀ, ਤਾਂ ਆਓ ਅੱਜ ਦੀ ਇਸ ਗੱਲਬਾਤ ਦੇ ਸਾਰ ਨੂੰ ਸਿਰਫ ਦਿਮਾਗ ਨਾਲ ਨਹੀਂ, ਬਲਕਿ ਆਪਣੀਆਂ ਰੂਹਾਂ ਵਿੱਚ ਵਸਾਈਏ। ਸਵਾਲ ਇਹ ਨਹੀਂ ਸੀ ਕਿ ਕੁਝ ਗੁਰੂਆਂ ਨੇ ਬਾਣੀ ਕਿਉਂ ਨਹੀਂ ਲਿਖੀ, ਬਲਕਿ ਅਸਲ ਸੱਚ ਇਹ ਹੈ ਕਿ ਹਰ ਗੁਰੂ ਨੇ ਉਸ ਸਮੇਂ ਦੀ ਲੋੜ ਅਨੁਸਾਰ ਪੰਥ ਨੂੰ ਉਹ ਕੁਝ ਦਿੱਤਾ ਜਿਸ ਦੀ ਸਭ ਤੋਂ ਵੱਧ ਲੋੜ ਸੀ। ਇੱਕ ਪਾਸੇ ਉਹ ਗੁਰੂ ਸਨ ਜਿਨ੍ਹਾਂ ਨੇ ਸ਼ਬਦ ਰੂਪੀ ਅਮਰ ਬਾਣੀ ਦੀ ਉਹ ਪਵਿੱਤਰ ਨੀਂਹ ਰੱਖੀ ਜਿਸ ਨੇ ਸਾਨੂੰ ਆਤਮਿਕ ਗਿਆਨ ਅਤੇ ਜੀਵਨ ਦਾ ਸਹੀ ਮਾਰਗ ਦਿਖਾਇਆ। ਇਹ ਉਹ ਨੀਂਹ ਹੈ ਜਿਸ ਤੇ ਸਿੱਖੀ ਦਾ ਪੂਰਾ ਮਹਿਲ ਖੜ੍ਹਾ ਹੈ। ਪਰ ਦੂਜੇ ਪਾਸੇ ਉਹ ਗੁਰੂ ਸਨ ਜਿਨ੍ਹਾਂ ਨੇ ਉਸ ਨੀਂਹ ਤੇ ਆਪਣੇ ਕਰਮਾਂ, ਆਪਣੀਆਂ ਕੁਰਬਾਨੀਆਂ ਅਤੇ ਆਪਣੇ ਲਹੂ ਨਾਲ ਕੌਮ ਦੀ ਇੱਕ ਅਜਿਹੀ ਅਦੁੱਤੀ ਇਮਾਰਤ ਉਸਾਰੀ ਜੋ ਅੱਜ ਤੱਕ ਚੜ੍ਹਦੀ ਕਲਾ ਵਿੱਚ ਹੈ। ਜੇ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੀਆਂ ਤਲਵਾਰਾਂ ਨਾ ਪਹਿਨਦੇ ਤਾਂ ਸ਼ਾਇਦ ਬਾਣੀ ਦੀ ਰੱਖਿਆ ਕਰਨ ਵਾਲਾ ਕੋਈ ਨਾ ਬਚਦਾ। ਜੇ ਗੁਰੂ ਹਰਿਰਾਏ ਸਾਹਿਬ ਸੇਵਾ ਅਤੇ ਦਇਆ ਦਾ ਸੁਨੇਹਾ ਨਾ ਦਿੰਦੇ ਤਾਂ ਸਿੱਖੀ ਵਿੱਚ ਕੋਮਲਤਾ ਅਤੇ ਪਿਆਰ ਦੀ ਭਾਵਨਾ ਅਧੂਰੀ ਰਹਿ ਜਾਂਦੀ। ਅਤੇ ਜੇ ਗੁਰੂ ਗੋਬਿੰਦ ਸਿੰਘ ਜੀ ਆਪਣਾ ਸਰਬੰਸ ਵਾਰ ਕੇ ਖਾਲਸਾ ਨਾ ਸਾਜਦੇ ਤਾਂ ਸਿੱਖੀ ਇੱਕ ਕੌਮ ਵਜੋਂ ਸ਼ਾਇਦ ਕਦੇ ਸਿਰ ਨਾ ਚੁੱਕ ਸਕਦੀ। ਕਦੇ ਸੋਚਿਆ ਹੈ, ਸਾਡੇ ਸਿਰਾਂ ਤੇ ਸਜੀਆਂ ਦਸਤਾਰਾਂ ਦਾ ਸਵੈਮਾਨ, ਸਾਡੇ ਗਾਤਰੇ ਵਿੱਚ ਪਈ ਕਿਰਪਾਨ ਦੀ ਸ਼ਕਤੀ, ਸਾਡੇ ਦਿਲਾਂ ਵਿੱਚ ਵਸਿਆ ਸੇਵਾ ਦਾ ਜਜ਼ਬਾ, ਇਹ ਸਭ ਕਿੱਥੋਂ ਆਇਆ? ਇਹ ਉਹਨਾਂ ਹੀ ਗੁਰੂਆਂ ਦੀ ਦੇਣ ਹੈ ਜਿਨ੍ਹਾਂ ਨੇ ਬਾਣੀ ਲਿਖੀ ਨਹੀਂ, ਸਗੋਂ ਬਾਣੀ ਨੂੰ ਜੀ ਕੇ, ਆਪਣੇ ਲਹੂ ਨਾਲ ਸਿੰਜ ਕੇ ਖਾਲਸੇ ਦੀ ਕਿਸਮਤ ਲਿਖੀ। ਉਹਨਾਂ ਦਾ ਜੀਵਨ ਹੀ ਸਾਡੇ ਲਈ ਸਭ ਤੋਂ ਵੱਡੀ ਗੁਰਬਾਣੀ ਹੈ। ਅਸਲ ਵਿੱਚ 10 ਪਾਤਸ਼ਾਹੀਆਂ ਇੱਕ ਹੀ ਜੋਤ ਦੇ 10 ਸਰੂਪ ਸਨ। ਹਰ ਸਰੂਪ ਨੇ ਉਹੀ ਕੀਤਾ ਜੋ ਉਸ ਸਮੇਂ ਰੱਬੀ ਹੁਕਮ ਸੀ। ਬਾਣੀ ਅਤੇ ਕਰਮ, ਸ਼ਬਦ ਅਤੇ ਸ਼ਹਾਦਤ ਦੋਵੇਂ ਹੀ ਸਿੱਖੀ ਦੇ ਦੋ ਅਨਿੱਖੜਵੇਂ ਅੰਗ ਹਨ। ਇੱਕ ਤੋਂ ਬਿਨਾਂ ਦੂਜਾ ਅਧੂਰਾ ਹੈ। ਸਾਡੇ ਚੈਨਲ ਗੱਲਬਾਤ ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਸ਼ਾਨਾਮੱਤੇ ਵਿਰਸੇ ਦੀਆਂ ਇਹਨਾਂ ਡੂੰਘੀਆਂ ਪਰਤਾਂ ਨੂੰ ਮਿਲ ਕੇ ਫਰੋਲੀਏ ਅਤੇ ਸਮਝੀਏ।
ਜੇ ਅੱਜ ਦੀ ਇਹ ਗੱਲਬਾਤ ਤੁਹਾਡੇ ਦਿਲ ਨੂੰ ਛੋਹ ਗਈ ਹੋਵੇ ਅਤੇ ਤੁਹਾਨੂੰ ਮਾਣ ਮਹਿਸੂਸ ਹੋਇਆ ਹੋਵੇ, ਤਾਂ ਆਪਣਾ ਪਿਆਰ ਦਿਖਾਉਣ ਲਈ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਇਸ ਨੂੰ ਆਪਣੇ ਦੋਸਤਾਂ ਅਤੇ ਖਾਸ ਕਰਕੇ ਨੌਜਵਾਨ ਪੀੜ੍ਹੀ ਨਾਲ ਸ਼ੇਅਰ ਕਰੋ ਤਾਂ ਕਿ ਉਹ ਵੀ ਆਪਣੇ ਇਤਿਹਾਸ ਦੀ ਇਸ ਅਮੀਰੀ ਨੂੰ ਜਾਣ ਸਕਣ। ਅਤੇ ਜੇਕਰ ਤੁਸੀਂ ਅਜਿਹੀਆਂ ਹੋਰ ਡੂੰਘੀਆਂ ਗੱਲਾਂ ਦਾ ਹਿੱਸਾ ਬਣਨਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਗੱਲਬਾਤ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ। ਇਸ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਇਤਿਹਾਸਕ ਸਰੋਤਾਂ, ਵੱਖ-ਵੱਖ ਵਿਦਵਾਨਾਂ ਦੇ ਵਿਚਾਰਾਂ ਅਤੇ ਪ੍ਰਚਲਿਤ ਕਥਾਵਾਂ ਤੇ ਆਧਾਰਿਤ ਹੈ। ਸਾਡਾ ਮਕਸਦ ਸਿਰਫ ਇੱਕ ਸਿਹਤਮੰਦ ਗੱਲਬਾਤ ਰਾਹੀਂ ਜਾਣਕਾਰੀ ਸਾਂਝੀ ਕਰਨਾ ਹੈ, ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਬਿਲਕੁਲ ਨਹੀਂ। ਜੇਕਰ ਕੋਈ ਜਾਣਕਾਰੀ ਦਿੰਦੇ ਹੋਏ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ, ਤਾਂ ਅਸੀਂ ਉਸ ਲਈ ਖਿਮਾ ਦੇ ਜਾਚਕ ਹਾਂ। ਭੁੱਲ ਚੁੱਕ ਮਾਫ। ਇਸ ਸੋਚ ਭਰਪੂਰ ਸਫ਼ਰ ਵਿੱਚ ਸਾਡੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।